ਹੈਲੋ ਫਰੈਂਡ, ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਹੈ, ਕਿਵੇਂ ਹੋ? ਉਮੀਦ ਕਰਦੀ ਹਾਂ ਸਾਰੇ ਵਧੀਆ ਹੋਵੋਗੇ, ਤੰਦਰੁਸਤ ਹੋਵੋਗੇ। ਲਓ ਜੀ, ਇੰਨੇ ਬਿਜੀ ਸ਼ਡਿਊਲ ਦੇ ਵਿੱਚੋਂ ਅੱਜ ਮੈਂ ਚੱਲੀ ਹੈਗੀ ਹਾਂ ਬਾਹਰ। ਮੇਰੀ ਨਾ ਐਕਚੁਅਲ 'ਚ ਫਰੈਂਡ ਆਈ ਹੈਗੀ ਆ ਬਾਹਰੋਂ, ਹੈ ਨਾ, ਕੈਨੇਡਾ 'ਚੋਂ, ਅਤੇ ਉਹਨੇ ਨਾ ਜਾਣਾ ਸੀਗਾ, ਮਤਲਬ ਹੈ ਤਾਂ ਉਹ ਮੈਰਿਜ ਤਾਂ ਉਹਦੀ ਲੁਧਿਆਣੇ ਸਾਈਡ ਹੋਈ ਵੀ ਹੈ ਅਤੇ ਹੈ ਉਹ ਮੇਰੇ ਪਿੰਡ ਦੀ, ਮੇਰੀ ਗਲੀ ਦੀ ਫਰੈਂਡ ਹੈ, ਮੇਰੀ ਬੈਸਟ ਫਰੈਂਡ ਹੈ ਨਾ। ਅਤੇ ਉਹ ਜਦੋਂ shoping ਕਰਦੀ ਹੈ ਤਾਂ ਇੱਥੋਂ ਹੀ ਕਰਦੀ ਹੈ, ਆਪਣੇ ਆਪਦੇ ਸ਼ਹਿਰ 'ਚੋਂ ਆਪਾਂ ਨੂੰ ਆਦਤ ਪਈ ਹੁੰਦੀ ਹੈ, ਹੈ ਨਾ। ਅਤੇ ਉਹਦੇ ਨਾਲ shoping ਵੀ ਮੈਂ ਹੀ ਕਰਾਉਂਦੀ ਹਾਂ ਅਤੇ ਅੱਜ ਮੈਂ ਬਿਜੀ ਸ਼ਡਿਊਲ ਦੇ ਵਿੱਚੋਂ ਚੱਲੀ ਹੈਗੀ ਉਹਦੇ ਨਾਲ shoping ਕਰਾਉਣ। ਮੈਨੂੰ ਵੀ ਇਹ ਹੋਇਆ ਪਿਆ ਸੀ ਜਵਾਬ ਨਾ ਹੀ ਦੇਵਾਂ। ਪਹਿਲਾਂ ਤਾਂ ਮੈਂ ਜਵਾਬ ਜਿਹਾ ਦੇਣ ਲੱਗੀ ਸੀ, ਫਿਰ ਮੈਂ ਕਿਹਾ ਚਲੋ ਮੈਨੂੰ ਵੀ ਨਾ ਥੋੜ੍ਹਾ ਜਿਹਾ ਬਾਹਰ ਜਾਣਾ ਚਾਹੀਦਾ। ਮੈਨੂੰ ਤਾਂ ਜਮਾਂ ਹੀ ਨਹੀਂ ਪਤਾ ਵੀ ਬਾਹਰ ਕੀ ਹੋ ਰਿਹਾ। ਸਾਰੇ ਮੈਨੂੰ ਆ ਕੇ ਕਹਿੰਦੇ ਆਪਣੀ ਸੜਕ ਬਣ ਰਹੀ ਹੈ, ਹੈ ਨਾ, ਰੋਡ ਬਣ ਰਿਹਾ, ਵੀ ਟਰੈਫਿਕ ਹੁੰਦਾ ਆ ਹੁੰਦਾ। ਅਤੇ ਮੈਂ ਕੀ ਦੱਸਾਂ ਵੀ ਮੈਂ ਤਾਂ ਬਿਲਕੁਲ ਨਹੀਂ ਬਾਹਰ ਗਈ ਹੈਗੀ ਜਿੱਦਣ ਦਾ ਮਿਸਤਰੀ ਲੱਗਾ, ਹੈ ਨਾ, ਹਫ਼ਤਾ ਹੋ ਗਿਆ। ਅਤੇ ਅੱਜ ਮੈਂ ਸੋਚਿਆ ਚਲੋ ਉਹਦੇ ਨਾਲ ਚੱਲਦੀ ਹੈਗੀ shoping ਕਰਨ, ਅਤੇ ਇੱਕ ਦੋ ਸਮਾਨ ਮੈਂ ਵੀ ਲਿਆਉਣਾ ਸੀ। ਵੈਸੇ ਜ਼ਿਆਦਾ ਤਾਂ ਨਹੀਂ, ਹੈ ਨਾ, ਵੀ ਮੈਂ ਜਦੋਂ ਕਿਸੇ ਨਾਲ shoping ਕਰਾਵਾਂ ਨਾ, ਫਿਰ ਨਹੀਂ ਮੈਂ ਜ਼ਿਆਦਾ ਆਪਦਾ ਲਿਸਟ ਰੱਖਦੀ ਹੁੰਦੀ। ਬਸ ਇੱਕ ਦੋ ਚੀਜ਼ਾਂ ਜਿਹੜੀਆਂ ਮੈਨੂੰ ਲੱਗਦਾ ਵੀ ਮੈਨੂੰ ਲਿਆਉਣੀਆਂ ਚਾਹੀਦੀਆਂ, ਹੈ ਨਾ, ਅਤੇ ਉਹ ਹੀ ਹੈਗੀਆਂ ਲਿਆਉਣ ਵਾਲੀਆਂ। ਬਾਕੀ ਦੇਖਦੇ ਹਾਂ, ਕਈ ਵਾਰੀ ਉੱਥੇ ਜਾ ਕੇ ਕੋਈ ਚੀਜ਼ ਵਧੀਆ ਲੱਗਦੀ ਹੈਗੀ ਆ, ਹੈ ਨਾ, ਅਤੇ ਆਪਾਂ ਉਹ ਲੈ ਲੈਂਦੇ ਹੁੰਦੇ ਹਾਂ। ਇੱਕ ਇੱਥੇ ਜਿਹੜੀ ਦੁਕਾਨ ਤੋਂ ਅਸੀਂ ਨਾ ਲੈਂਦੇ ਹੈਗੇ ਅੰਡਰ ਗਾਰਮੈਂਟਸ ਅਤੇ ਕੋਸਮੈਟਿਕ, ਹੈ ਨਾ, ਉਹ ਸ਼ੋਪ ਤੋਂ ਉਹਨੂੰ ਮੈਂ ਦਵਾਇਆ ਸੀਗਾ, ਹੈ ਨਾ, ਅਤੇ ਉਹ ਸਾਡੇ ਨੋਨ 'ਚੋਂ ਹੀ ਹੈ ਕਿਸੇ ਦੀ, ਹੈ ਨਾ, ਰੈਲੇਟਿਵ ਦੀ ਸ਼ੋਪ। ਅਤੇ ਉਹ ਉਦੋਂ ਉਹਦੇ ਬੱਚੇ ਸੀਗੇ, ਅੰਕਲ ਆਪ ਹੈ ਨਹੀਂ ਸੀਗੇ, ਅਤੇ ਉਹਨਾਂ ਨੇ ਨਾ ਕੁਛ ਹਿਸਾਬ ਕਿਤਾਬ ਥੋੜ੍ਹਾ ਜਿਹਾ ਵੀ ਉਲਟਾ ਪੁਲਟਾ ਜਿਹਾ ਹੋ ਗਿਆ। ਅੰਕਲ ਕਹਿੰਦੇ ਸੀ ਵੀ ਤੁਹਾਡੇ ਪੈਸੇ ਪਏ ਆ, ਹੈ ਨਾ। ਨਹੀਂ ਤਾਂ ਅੱਜ ਕੱਲ੍ਹ ਦੇ ਜ਼ਮਾਨੇ 'ਚ ਕੋਈ ਨਾ ਕਵੇ ਵੀ ਤੁਹਾਡੇ ਪੈਸੇ ਵੱਧ ਗਏ ਆ, ਹੈ ਨਾ, ਦੁਕਾਨ ਵਾਲਾ ਵੀ ਉਹ ਇੰਨੇ ਓਨੈਸਟ ਆ ਅੰਕਲ, ਹੈ ਨਾ, ਵੀ ਕੁਛ ਸਾਡੇ ਨੋਨ ਕਰਕੇ ਉਹਨਾਂ ਨੇ ਫੋਨ ਕਰਤਾ ਸੀਗਾ। ਅਤੇ ਇਹ ਮੇਰੀ ਫਰੈਂਡ ਆਈ ਸੀ ਪਹਿਲਾਂ ਤਿੰਨ ਕੁ ਮਹੀਨੇ, ਅਗਸਤ ਦੇ ਵਿੱਚ ਆਈ ਸੀਗੀ, ਹੈ ਨਾ। ਅਤੇ ਮੈਂ ਕਿਹਾ ਸੀ ਚਲੋ ਅੰਕਲ ਉਹਨੇ ਆਉਣਾ ਹੀ ਹੈ। ਉਹਦੇ ਨਾ ਮਤਲਬ ਫਾਦਰ ਇਨ ਲਾ ਐਕਸਪਾਇਰ ਹੋ ਗਏ ਆ ਹੁਣ, ਤਾਂ ਆਏ ਆ। ਅਤੇ ਉਦੋਂ ਉਹਨਾਂ ਨੂੰ ਪਤਾ ਹੀ ਸੀਗਾ ਬਸ ਵੀ ਡਾਕਟਰ ਨੇ ਕਿਹਾ ਸੀ ਵੀ ਇੱਕ ਦੋ ਮਹੀਨੇ ਹੀ ਕੱਢਣਗੇ ਅਤੇ ਵੀ ਦੁਬਾਰਾ ਮੈਨੂੰ ਆਉਣਾ ਹੀ ਪੈਣਾ। ਮੈਂ ਕਿਹਾ ਵੀ ਸ਼ਾਇਦ ਵੀ ਉਹ ਆਉਣਗੇ ਦੁਬਾਰਾ। ਵੈਸੇ ਵੀ ਉਹਨਾਂ ਨੂੰ ਇੱਕ ਦੋ ਹੋਰ ਕੰਮ ਸੀ, ਹੈ ਨਾ, ਇੱਥੇ ਪਰਸਨਲੀ ਆਪਦੇ ਕੋਈ ਕੰਮ ਸੀਗੇ। ਉਹ ਕਹਿੰਦੀ ਸੀ ਵੀ ਮੈਨੂੰ ਆਉਣਾ ਹੀ ਪੈਣਾ ਦੀਵਾਲੀ ਦੇ ਨੇੜੇ ਤੇੜੇ, ਅਤੇ ਉਹ ਇਸ ਤੋਂ ਦੀਵਾਲੀ ਤੋਂ ਬਾਅਦ ਆਈ ਸੀਗੀ ਹੁਣ, ਅਤੇ ਹੁਣ ਉਹਦੇ ਫਾਦਰ ਇਨ ਲੋ ਵੀ ਐਕਸਪਾਇਰ ਹੋ ਗਏ ਸੀ। ਅਤੇ ਮੈਂ ਕਿਹਾ ਉਦੋਂ ਖੁਦ ਹੀ ਉਹ ਆਪਦਾ ਹਿਸਾਬ ਕਿਤਾਬ ਕਰ ਜਾਣਗੇ, ਹੈ ਨਾ, ਨਾਲੇ ਹੋਰ shoping ਕਰਨੀ ਸੀ ਵੀ ਉਹ ਸਮਾਨ ਲੈ ਜਾਣਗੇ, ਹੈ ਨਾ। ਅਤੇ ਅੱਜ ਇਹ ਮੈਂ ਪਾਇਆ ਸੀਗਾ ਮਸਲੀਨ ਦਾ ਸੂਟ ਕੱਢ ਕੇ। ਇਹ ਨਾ ਵੈਸੇ ਮੈਨੂੰ ਪਤਾ ਨਹੀਂ ਕਿਉਂ ਮਸਲੀਨ ਚੁੱਭਦੀ ਚੁੱਭਦੀ ਲੱਗਦੀ ਰਹਿੰਦੀ ਹੈ। ਇੱਕ ਉਹਨੇ ਫਿਟਿੰਗ ਜਮਾਂ ਹੀ ਨਹੀਂ ਸਹੀ ਲਾਈ, ਹਿੱਪ ਤੋਂ ਥੱਲੇ ਤੱਕ ਲੈ ਗਈ ਹੈਗੀ ਹੈ ਸੀਨਾ, ਹੈ ਨਾ। ਅਤੇ ਇਹਦੇ ਨਾਲ ਫਿਰ ਨਾ ਪੇਟ ਇੱਕਦਮ ਬਾਹਰ ਜਿਹੇ ਨਿਕਲ ਆਉਂਦਾ ਹੈਗਾ ਅਤੇ ਉਹ ਅਜੀਬ ਜਿਹਾ ਲੱਗਦਾ ਹੈ ਨਾ। ਅਤੇ ਲਓ ਜੀ, ਇੱਥੇ ਅਸੀਂ ਪਹੁੰਚ ਗਏ ਸੀਗੇ, ਹੈ ਨਾ। ਵੈਸੇ ਦੁਕਾਨਾਂ ਤਾਂ ਅਸੀਂ ਕਾਫੀ ਫਿਰੀਆਂ, ਹੈ ਨਾ, ਵੀ ਗਾਰਮੈਂਟਸ ਵਾਲੇ 'ਤੇ ਵੀ ਗਏ, ਅਤੇ ਇਹ ਸ਼ਹਿਰ 'ਚ ਨਾ ਇਹ ਸ਼ੋਰੂਮ ਹੈ ਕੱਪੜੇ ਵਾਲਾ ਬਹੁਤ ਵੱਡਾ, ਹੈ ਨਾ, ਜਿੱਥੋਂ ਹਰ ਤਰ੍ਹਾਂ ਦੇ ਕੱਪੜੇ ਲੈ ਸਕਦੇ ਹੈਗੇ ਆ, ਵਰੀ ਵਾਲੇ, ਦਾਜ ਵਾਲੇ।
ਪਤਲਾ ਜਿਹਾ ਲੱਗਦਾ ਹਨਾ। ਦੂਸਰੇ 'ਚ ਤੁਸੀਂ ਕਹਿੰਦੇ ਦੋਵਾਂ 'ਚ ਸਫਾਈ ਹੋਊਗੀ ਡਬਲ ਕੋਟ ਨਾਲ?
ਨਹੀਂ, ਇਹ ਪਤਾ ਕੀ ਹੈ, ਹੁਣ ਕੋਰਾ ਨਿਕਲਿਆ ਵਾ।
ਹਾਂਜੀ।
ਕੋਰੇ ਤੇ ਆਪਾਂ ਜੇ ਗਾੜਾ ਮਾਰਦੇ ਜੋ ਇੱਕ ਵਾਰ ਤੇ ਪੀ ਜਾਂਦਾ ਇਹ।
ਹਾਂ, ਇਹ ਤਾਂ ਹੈ ਹਨਾ।
ਹਾਂ।
ਡਬਲ ਕਰਨਾ ਪਊ ਤੁਸੀਂ ਕਹਿੰਦੇ ਆ।
ਹਾਂ, ਮੈਂ।
ਤੇ ਇੱਥੇ ਆਉਂਦਿਆਂ ਨੂੰ ਨਾ ਮੈਨੂੰ ਕਾਫੀ ਕਵੇਲਾ ਹੋ ਗਿਆ ਸੀਗਾ ਹੈ ਨਾ, ਮਤਲਬ ਕਵੇਲਾ ਇੰਨਾ ਵੀ ਨਹੀਂ ਹੋਇਆ ਸੀ, ਪੰਜ ਕੁ ਵਜੇ ਹੈ ਨਾ ਘਬਰਾਹਟ ਹੋਣ ਲੱਗ ਜਾਂਦੀ ਹੈ। ਤਕਰੀਬਨ ਮੈਂ ਪੌਣੇ ਕੁ ਪੰਜ ਵਜੇ ਆ ਗਈ ਸੀ ਅਤੇ ਆਉਣ ਸਾਰ ਮੈਂ ਚਾਹ ਬਣਾਈ ਹੈ ਨਾ, ਅਤੇ ਫਿਰ ਇਸ ਤੋਂ ਬਾਅਦ ਇਹਨੂੰ ਹੋਮਵਰਕ ਕਰਾਉਣ ਬੈਠ ਗਈ ਨਾ। ਇਹਦਾ ਹੋਮਵਰਕ ਵੀ ਕਾਫੀ ਹੁੰਦਾ, ਇਹਦੇ ਐਗਜ਼ਾਮ ਸਟਾਰਟ ਹੋਣ ਵਾਲੇ ਕਰਕੇ। ਅਤੇ ਇਹਨੂੰ ਮੈਂ ਇੱਥੇ ਲੈ ਕੇ ਬੈਠੀ ਸੀਗੀ, ਮੈਂ ਕਿਹਾ ਜਲਦੀ ਜਲਦੀ ਕਰ ਲਾ ਅਤੇ ਨਾਲ ਨਾਲ ਨਾ ਮੈਂ ਤੇਰੇ ਪਾ ਦੂੰਗੀ ਇੱਥੇ ਹੈ ਨਾ। ਅਤੇ ਇਹਦੇ ਪਾਪਾ ਬੈਠੇ ਇੱਥੇ ਫੋਨ ਦੇਖੀ ਜਾਂਦੇ ਸੀਗੇ, ਇਹਨਾਂ ਦੀ ਬਸ ਇਹੀ ਲੜਾਈ ਰਹਿੰਦੀ ਹੈ।
ਤੇ ਲਓ ਜੀ, ਆਪਾਂ ਜਾਏ ਹਨਾ ਮਾਰਕੀਟ ਭੱਜ ਭਜਾ ਕੇ ਇੰਨੇ ਕੰਮਾਂ ਦੇ ਵਿੱਚੋਂ ਵੀ, ਤੇ ਮੈਂ ਤਾਂ ਬਸ ਉੱਥੇ ਦੋ ਚਾਰ ਚੀਜ਼ਾਂ ਹੀ ਲੈਣੀਆਂ ਸੀਗੀਆਂ ਹਨਾ। ਇੱਕ ਮੈਂ ਲੈ ਕੇ ਆਈ ਹਾਂ jacket, ਜਿਹਦੇ ਬਿਨਾਂ ਨਹੀਂ ਸਰਦਾ ਸੀ, ਮੈਂ ਉਹੀ ਚੀਜ਼ਾਂ ਲਿਆਈ ਹਾਂ। ਇਹ ਲੈ ਕੇ ਆਂਦੀ ਸਕੂਲ ਵਾਲੀ ਹਾਰਦਿਕ ਦੀ jacket. ਦੇਖੋ, ਇਹਨਾਂ ਦੀ ਆਹ ਵਾਲੀ jacket ਲੱਗੀ ਹੈ, ਹੈ ਤਾਂ ਬਹੁਤ ਹੈਵੀ, ਇਹ ਰਿਵਰਸੇਬਲ ਹੈ। ਇੱਕ ਪਤਾ ਨਹੀਂ ਦੋ ਦਿਨ ਆ ਪੈਂਦਾ ਯੈਲੋ ਕਲਰ, ਪਰ ਇਹ ਮੈਲਾ ਬਹੁਤ ਕਰ ਲੈਂਦੇ ਯੈਲੋ ਹਨਾ। ਆਪਦਾ ਵਿੱਚ ਲੱਗ ਵੀ ਗਿਆ ਤੇ ਬਹੁਤ ਜਲਦੀ ਕੁਛ ਨਾ ਕੁਛ ਲੱਗਦਾ ਹੈਗਾ। ਤੇ ਇੱਕ ਸਾਈਡ ਆਹ ਹੈਗਾ ਨੇਵੀ ਬਲੂ ਹਨਾ। ਇਹ ਉੱਪਰ ਕੱਪੜਾ ਬਹੁਤ ਸੋਹਣਾ, ਜਿਵੇਂ ਜੀਨ ਟਾਈਪ ਨਹੀਂ ਕੱਪੜਾ ਹੁੰਦਾ ਉਵੇਂ ਜਿਹਾ ਲੱਗਿਆ ਹੋਇਆ। ਤੇ ਇਹ ਬਹੁਤ ਕੋਸਟਲੀ ਆਉਂਦੀਆਂ ਹੈਗੀਆਂ ਹਨਾ। ਇਹ ਲਾਉਂਦਾ ਸੀ ਉਹ ਮੈਨੂੰ ਗਿਆਰਾਂ ਸੌ ਰੁਪਏ ਦੀ ਹਨਾ। ਤੇ ਦੇਖੋ ਵੀ ਉਹਦੀ ਪੁਰਾਣੀ jacket ਦੇਖੋ, ਮੈਂ ਲੈ ਕੇ ਗਈ ਸੀ, ਬਸ ਮੈਂ ਨਾ ਇਹਦੇ ਨਾਲ ਹੀ ਇਹਨੂੰ ਮੈਯਰ ਕਰ ਲਿਆ ਸੀਗਾ, ਹਾਰਦਿਕ ਨੂੰ ਨਾਲ ਨਹੀਂ ਲੈ ਕੇ ਸੀ, ਬਸ ਇਹ ਤੋਂ ਇੱਕ ਦੋ ਨੰਬਰ ਵੱਡਾ ਲਿਆ ਸੀ। ਤੇ ਇਹਦੀ ਕੰਡੀਸ਼ਨ ਬਹੁਤ ਵਧੀਆ ਪਈ ਹੈ, ਕੋਈ ਖਰਾਬ ਨਹੀਂ ਹੋਈ ਹੈਗੀ। ਦੇਖੋ ਕਿੰਨੀ ਸੋਹਣੀ ਪਈ ਆ ਹਨਾ, ਬਸ ਇੱਕ ਛੋਟੀ ਹੋ ਗਈ ਹੈਗੀ ਹੈ। ਤੇ ਇਹ ਇੱਕ ਸਾਲ ਵਾਸਤੇ ਕਾਹਦਾ ਵੀ ਦੋ ਮਹੀਨਿਆਂ ਵਾਸਤੇ ਪੈਸੇ ਲਾਉਣੇ ਪਏ ਹਨਾ। ਤੇ ਟੀਚਰ ਨੇ ਕਹਿਤਾ ਵੀ ਲੈਣੀ ਲੈਣੀ ਹੈ। ਕਈ ਵਾਰ ਤਾਂ ਥਰਡ ਕਲਾਸ ਦੇ ਵਿੱਚ ਨਾ ਇਹ ਵੀ ਫੋਰਥ ਵਾਲੀ ਵੀ ਲੈ ਲੈਂਦੇ ਆ, ਫੋਰਥ ਵਿੱਚ ਲੱਗ ਜਾਂਦੀ ਹੈ ਬਲੇਜ਼ਰ ਬਟਨਾਂ ਵਾਲੀ ਹਨਾ। ਤੇ ਮੈਂ ਉਹਨੂੰ ਫੋਨ ਕੀਤਾ ਵੀ ਸੀਗਾ ਇਹਦੀ ਟੀਚਰ ਨੂੰ ਵੀ ਅਸੀਂ ਉਹੀ ਲੈ ਲਈਏ, ਵੀ ਦੋ ਮਹੀਨੇ ਪਿੱਛੇ ਕਈ ਬੱਚੇ ਲੈ ਲੈਂਦੇ ਆ, ਪਰ ਕਈ ਟੀਚਰ ਸਟਿਕ ਹੁੰਦੇ ਆ, ਨਹੀਂ ਲੈਣ ਦਿੰਦੇ, ਵੀ ਰੂਲ ਰੈਗੂਲੇਸ਼ਨ ਦੇ ਹਿਸਾਬ ਨਾਲ ਹੀ ਚੱਲਦੇ ਆ ਹਨਾ। ਕਈ ਸੋਚ ਲੈਂਦੇ ਆ ਹਨਾ ਇਮੋਸ਼ਨਲੀ ਵੀ ਚਲੋ ਪੇਰੈਂਟਸ ਦੇ ਪੈਸੇ ਲੱਗਣਗੇ ਦੋ ਮਹੀਨਿਆਂ ਦੀ ਖਾਤਰ ਹਨਾ। ਤੇ ਇਹ ਆਈ ਹਜ਼ਾਰ ਦੀ, ਤੇ ਉਹ ਵੀ ਮੈਂ ਗਿਆਰਾਂ ਮਤਲਬ ਮੈਂ ਹਜ਼ਾਰ ਦੀ ਲਵਾਈ ਹਨਾ, ਕਿਉਂਕਿ ਇਹਦਾ ਵਿੱਚ ਵਾਲਾ ਨਾ ਬਟਨ ਹੈ ਜਿਹੜਾ ਆਹ, ਇਹ ਥੋੜਾ ਜਿਹਾ ਨਾ ਲੱਗਦਾ ਘੱਟ ਸੀ, ਇਹਨੂੰ ਜੰਗਾਲ ਲੱਗੀ ਸੀ। ਇਹ ਇੱਕ ਹੀ ਪੀਸ ਉਹਨਾਂ ਕੋਲ ਰਹਿ ਗਿਆ ਸੀਗਾ, ਕਿਉਂਕਿ ਥਰਡ ਕਲਾਸ ਦੇ ਅਕੋਰਡਿੰਗ ਆਉਂਦਾ ਹੈਗਾ ਬੱਤੀ ਨੰਬਰ ਪੀਸ, ਤੇ ਥਰਡ ਕਲਾਸ 'ਚ ਜਿਨ੍ਹਾਂ ਕੋਲ ਤਾਂ ਸੈਕਿੰਡ ਵਾਲੀ ਪਈ ਹੁੰਦੀ ਉਹ ਤਾਂ ਯੂਜ਼ ਕਰ ਲੈਂਦੇ, ਜਿਨ੍ਹਾਂ ਦੀ ਮੇਚ ਆਈ ਜਾਂਦੀ ਆ ਹਨਾ। ਤੇ ਨਹੀਂ ਜਿਹਨੇ ਨਵੀਂ ਲੈਣੀ ਹੁੰਦੀ ਹੈ, ਕਈ ਟੀਚਰ ਫਿਰ ਫੋਰਥ ਵਾਲੀ ਕੋਈ ਬਲੇਜ਼ਰ ਹੀ ਮੰਗਵਾ ਦਿੰਦੇ ਹੈਗੇ ਆ। ਇਸ ਕਰਕੇ ਉਹ ਕਹਿੰਦੇ ਅਸੀਂ ਐਡਾ ਨੰਬਰ ਰੱਖਦੇ ਘੱਟ ਆ, ਤੇ ਇੱਕ ਹੀ ਪਿਆ ਸੀ, ਕਹਿੰਦੇ ਹੋਰ ਵੀ ਨਹੀਂ ਅਸੀਂ ਲੈ ਕੇ ਆਉਣਾ ਹਨਾ। ਉਹਨਾਂ ਨੇ ਤਾਂ ਕਹਿਣਾ ਸੀ ਹਨਾ ਵੀ ਆਹ ਬਟਨ ਨੂੰ ਥੋੜੀ ਜੰਗਾਲ ਲੱਗੀ ਆ, ਇਹ ਅੜਦਾ ਹੀ ਨਹੀਂ ਮੈਨੂੰ ਲੱਗਦਾ, ਤੇ ਮੇਰੇ ਤੋਂ ਅੜ ਗਿਆ ਲੈ ਹਨਾ।
ਹੁਣ ਅੜ ਵੀ ਗਿਆ, ਉਹਨਾਂ ਤੋਂ ਵੀ ਨਹੀਂ ਅੜਿਆ ਦੁਕਾਨ ਤੇ। ਮੈਨੂੰ ਲੱਗਦਾ ਜਰ ਜੁਰ ਜੀ ਜਿਹੜੀ ਪਾਸੇ ਹੋ ਗਈ, ਜੰਗਾਲ ਜੀ ਹੁੰਦੀ ਜਿਹੜੀ ਲੱਗੀ ਵੀ, ਇਹਨੂੰ ਪਤਾ ਨਹੀਂ ਕਿਵੇਂ ਜੰਗਾਲ ਲੱਗੀ ਪਈ ਆ, ਪਤਾ ਨਹੀਂ ਰੰਗ ਜਿਹਾ ਵਿੱਚ ਲੱਗਿਆ ਪਿਆ। ਤੇ ਇਸ ਕਰਕੇ ਮੈਂ ਉਹਨੂੰ ਇੱਕ ਸੌ ਰੁਪਏ ਘੱਟ ਦੇ ਕੇ ਆਈ। ਮੈਂ ਉਹਨੂੰ ਹਜ਼ਾਰ ਰੁਪਇਆ ਦਿੱਤਾ, ਗਿਆਰਾਂ ਸੌ ਕਹਿ ਰਿਹਾ ਸੀ। ਦੇਖੋ ਇੰਨੀਆਂ ਮਹਿੰਗੀਆਂ ਜੈਕਟਾਂ ਹਨਾ। ਬਸ ਇੱਕੋ ਇੱਕ ਫਾਇਦਾ ਇਸ jacket ਦਾ ਵੀ ਇਹ ਮੋਟੀ ਆ, ਵੀ ਸਰਦੀ 'ਚ ਬੱਚਾ ਜੇ ਨਾ ਵੀ ਥੱਲੇ ਦੀ ਕੋਟੀ ਪਾਵੇ ਹਨਾ, ਇਨਰ ਵਗੈਰਾ ਜਿਵੇਂ ਵਾਰਮਰ ਪਾਇਆ ਹੁੰਦਾ, ਸ਼ਰਟ ਹੁੰਦੀ ਹੈ ਤੇ ਬਸ ਇਹ ਪਾ ਸਕਦਾ ਹੈਗਾ। ਤੇ ਜਿਵੇਂ ਧੁੰਦਾਂ ਦਾ ਮੌਸਮ ਹੁੰਦਾ, ਇਹ ਬਹੁਤ ਜ਼ਿਆਦਾ ਸੌਫਟ ਹੈ, ਫਰ ਲੱਗੀ ਹੋਈ ਹੈ ਮੈਨੂੰ ਲੱਗਦਾ ਇਹਦੇ ਵਿੱਚ, ਰਿਵਰਸੇਬਲ ਹੈ ਤੇ ਇੱਕ ਇਹ ਗੰਦੀ ਵੀ ਨਹੀਂ ਛੇਤੀ ਹੁੰਦੀ ਹੈਗੀ, ਕਿਉਂਕਿ ਨੇਵੀ ਬਲੂ ਕਲਰ ਗੰਦਾ ਨਹੀਂ ਹੁੰਦਾ ਤੇ ਯੈਲੋ ਤਾਂ ਇੱਕ ਦਿਨ 'ਚ ਹੋ ਜਾਂਦਾ, ਯੈਲੋ ਵਾਲੀ ਸਾਈਡ ਜੇ ਪਾ ਲੈਣ ਤਾਂ। ਤੇ ਇਹ ਇਹੀ ਬਸ ਇੱਕ ਦਾ ਬੈਨੀਫਿਟ ਹੈ, ਹੋਰ ਕੋਈ ਨਹੀਂ ਹੈਗਾ। ਹੋਰ ਤਾਂ ਬਸ ਪੈਸੇ ਹੀ ਲੱਗਣੇ ਹੁੰਦੇ ਵੀ ਦੋ ਮਹੀਨੇ ਬਸ। ਮੈਨੂੰ ਲੱਗਦਾ ਵੀ ਦਸੰਬਰ ਚ, ਹਾਲੇ ਦਸੰਬਰ ਆਉਣ ਵਾਲਾ ਹਨਾ, ਤੇ ਹਾਲੇ ਵੀ ਇਹ ਨਹੀਂ ਪਾ ਸਕਦੇ, ਗਰਮ ਹੁੰਦੀ ਹੈ। ਮੈਂ ਤਾਂ ਵੈਸੇ ਹੀ ਲਿਆ ਕੇ ਰੱਖ ਲਈ ਹੈ ਵੀ ਮੈਂ ਕਿਹਾ ਕਈ ਵਾਰ ਨਾ ਇੱਕਦਮ ਸੁਬਹ ਸੁਬਹ ਧੁੰਦ ਆ ਜਾਂਦੀ ਹੈ ਕਿਸੇ ਨਾ ਕਿਸੇ ਦਿਨ, ਫਿਰ ਬੱਚੇ ਦੇ ਨਾ ਪਾਉਣੀ ਪਊਗੀ, ਜਾਂ ਕਈ ਵਾਰੀ ਮੈਲੀ ਹੁੰਦੀ ਹੈ ਕੋਟੀ। ਇੱਕ ਇੱਕ ਸਵੈਟਰ ਹੈ ਇਹਦੇ ਕੋਲੇ, ਇੱਕ ਦਿਨ ਸਵੈਟਰ ਪਾ ਕੇ ਆਉਂਦਾ ਉਹ ਧੋਤਾ ਜਾਂਦਾ, ਅਗਲੇ ਦਿਨ ਕੋਟੀ ਵੀਅਰ ਕਰਦਾ ਹੈਗਾ। ਤੇ ਕੋਟੀ ਕਿਉਂਕਿ ਇੰਨੀ ਭਾਰੀ ਨਹੀਂ ਹੈਗੀ, ਹਲਕੀ ਪੈਂਦੀ ਨਾ ਹਜੇ, ਪਤਲੀ ਹੈ ਕੋਟੀ, ਇਹ ਭਾਰੀ ਹੋ ਜਾਂਦੀ ਹੈ ਇਸ ਤੋਂ ਬਾਅਦ ਹਨਾ। ਤੇ ਇਹ ਬਸ ਐਵੇਂ ਦੋ ਦਿਨ ਬਦਲ ਕੇ ਉਹ ਪਾਸਾ ਜਿਹਾ ਪੈ ਜਾਂਦਾ, ਉਹਨੇ ਦਿਨ ਕੱਢ ਜਾਂਦਾ ਹਫਤਾ ਹਨਾ। ਫਿਰ ਇਹ ਸੁੱਕਣ ਤੇ ਵੀ ਇੱਕ ਦਿਨ ਤਾਂ ਲੈ ਹੀ ਲੈਂਦਾ ਹੈਗਾ, ਜਿਵੇਂ ਸ਼ਨੀਵਾਰ ਧੋਤੀ ਜਾਂ ਸੰਡੇ ਨੂੰ ਧੋਤੀ ਤੇ ਹਨਾ ਮੰਡੇ ਨੂੰ ਸੁਬਾਹ ਮਸਾਂ ਹੀ ਸੁੱਕਦੀ ਹੈਗੀ ਹੈ ਕਈ ਵਾਰੀ। ਤੇ ਬਾਕੀ ਹੁਣ ਛੁੱਟੀਆਂ ਵੀ ਹੁਣ ਤਾਂ ਲੋਹੜੀ ਤੱਕ ਛੁੱਟੀਆਂ ਪੈਣ ਲੱਗ ਗਈਆਂ ਹਨਾ। ਐ ਨਹੀਂ ਵੀ ਇੱਕਦਮ ਹੀ ਛੁੱਟੀਆਂ ਡਿਕਲੇਅਰ ਕਰਦੇ, ਛੁੱਟੀਆਂ ਵੀ ਰਹਿ ਰਹੇ ਮਤੇ ਕਰਕੇ ਡਿਕਲੇਅਰ ਕਰਦੇ ਆ। ਜਦੋਂ ਨੂੰ ਹਨਾ ਸਾਡੇ ਵਰਗੇ ਪੇਕਿਆਂ ਤੋਂ ਆ ਜਾਂਦੀਆਂ, ਉਦੋਂ ਡਿਕਲੇਅਰ ਕਰ ਦਿੰਦੇ ਆ ਹਨਾ ਵੀ ਫੇਰ ਹਫਤਾ ਹੀ ਖਰਾਬ ਕਰੋ। ਇਹ ਤਾਂ ਬੰਦਾ ਚਲੋ ਦੋ ਚਾਰ ਦਿਨ ਰਹਿ ਵੀ ਲੈਂਦਾ ਹੈਗਾ। ਆਹ ਹੁਣ ਬੱਚੇ ਨੇ ਘਰੇ ਵੀ ਨਹੀਂ ਪਾਉਂਦੇ, ਮੈਂ ਕਿਹਾ ਚੱਲ ਘਰੇ ਪਾ ਲਈ ਜਾਂ ਹਨਾ ਵੀ ਕਿਸੇ ਨੂੰ ਦੇ ਦਿੰਦੇ ਆ, ਕਹਿੰਦੇ ਲੈ ਜੇ ਕਿਸੇ ਨੂੰ ਦੇਵਾਂਗੇ ਤੇ ਸਕੂਲ ਦਾ ਲੋਗੋ ਲੱਗਾ, ਕਿਸੇ ਨੇ ਪਾਉਣੀ ਨਹੀਂ ਹਨਾ। ਕਿੱਡੇ ਖਰਾਬ ਹੈ ਅੱਜ ਕੱਲ੍ਹ ਦੇ ਬੱਚੇ। ਵੀ ਸਾਡਾ ਸਮਾਂ ਹੁੰਦਾ ਸੀ ਅਸੀਂ ਨਾ ਸਕੂਲ ਚ ਉਹ ਕਰ ਲੈਂਦੇ ਹੁੰਦੇ ਸੀ। ਇੱਕ ਬਸ ਮੈਂ ਸੌਕਸ ਦੇ ਪੇਅਰ ਲਿਆਈ ਇਹਨਾਂ ਦੇ ਹਨਾ, ਵੀ ਮੈਂ ਅੱਗੇ ਹਨਾ ਯਾਦ ਕਰੀ ਜਾਂਦੀ ਸੀ ਵੀ ਅਸੀਂ ਸਕੂਲ ਵਾਲੀਆਂ ਕੋਟੀਆਂ, ਜਿਵੇਂ ਯੂਨੀਫਾਰਮ ਵਾਲੀ ਕੋਟੀ ਕਿਸੇ ਰਿਸ਼ਤੇਦਾਰੀ 'ਚ ਵੀ ਪਾ ਜਾਂਦੇ ਸੀ, ਤੇ ਬੂਟ ਸਾਡੇ ਕੋਲ ਯੂਨੀਫਾਰਮ ਵਾਲੇ ਹੁੰਦੇ ਸੀਗੇ, ਉਹ ਸਕੂਲ ਵਾਲੇ ਹੁੰਦੇ ਸੀਗੇ ਹਨਾ, ਤੇ ਉਹ ਹੁੰਦੇ ਸੀ ਵਾਈਟ ਫਲੀਟ ਹਨਾ, ਤੇ ਬਸ ਜਾਂ ਉਹ ਬਲੈਕ ਜੇ ਕੀ ਕਾਹਦੇ ਵਾਲੇ ਹੁੰਦੇ ਸੀ, ਉਹ ਵਾਲੇ ਹੁੰਦੇ ਸੀ ਬਲੈਕ ਜੇ, ਉਹ ਪਾ ਜਾਂਦੇ ਸੀਗੇ ਹਨਾ। ਤੇ ਉਹ ਵੀ ਰਿਸ਼ਤੇਦਾਰੀ 'ਚ ਵੀ ਉਹੀ ਪਾਉਣੇ, ਵਿਆਹ ਤੇ ਜਾਣਾ ਤਾਂ ਵੀ ਉਹੀ ਪਾਉਣੇ ਆ ਹਨਾ। ਤੇ ਬਸ ਘਰੇ ਪਾਉਣ ਵਾਸਤੇ ਸਾਨੂੰ ਆਹ ਲਿਆ ਦਿੰਦੇ ਹੁੰਦੇ ਸੀ ਕੱਪੜੇ ਦੇ ਵੀ ਦੂਸਰੇ ਹੁੰਦੇ, ਜਿਵੇਂ ਹੁਣ ਮੰਮੀ ਦੀਆਂ ਪਾਉਂਦੀਆਂ ਹੁਣ ਉਹ ਵਾਲੇ ਸ਼ੂਜ਼, ਅੱਜ ਕੱਲ੍ਹ ਦੀਆਂ ਤਾਂ ਕੁੜੀਆਂ ਪਾਉਣ ਹੀ ਨਾ, ਚਲ ਆਪਾਂ ਤਾਂ ਫਿਰ ਵੀ ਪਾ ਲੈਂਦੇ ਹਾਂ, ਉਹ ਹੀ ਪਾ ਲੈਂਦੇ ਹੁੰਦੇ ਸੀ ਅਸੀਂ ਘਰੇ ਸ਼ੂਜ਼, ਤੇ ਨਹੀਂ ਅਸੀਂ ਸਕੂਲ ਵਾਲੇ ਅਸੀਂ ਰਿਸ਼ਤੇਦਾਰੀ 'ਚ ਪਾ ਜਾਂਦੇ ਹੁੰਦੇ ਸੀਗੇ। ਇਹ ਹਾਲ ਹੁੰਦਾ ਸੀ। ਹੁਣ ਤਾਂ ਹਰ ਇੱਕ ਦੀ ਅਲੱਗ-ਅਲੱਗ ਚੀਜ਼ ਹੈ, ਅਲੱਗ-ਅਲੱਗ ਫੰਕਸ਼ਨ ਦੇ ਅਕੋਰਡਿੰਗ ਹਨਾ, ਬਸ ਪੁੱਛੋ ਹੀ ਨਾ ਹਨਾ। ਤਾਂ ਹੀ ਉਹ ਤਾਂ ਕਹਿ ਦਿੰਦੇ ਵੀ ਕੱਪੜੇ ਵਾਲੇ ਬਣੇ ਪਏ ਆ ਹਨਾ, ਵੀ ਕੱਪੜੇ ਵਾਲੇ ਤਾਂ ਫਿਰ ਆਪੇ ਬਣਨਾ ਹਨਾ, ਆਪਾਂ ਹੀ ਬਣਾਉਂਦੇ ਆ ਕੱਪੜੇ ਵਾਲਿਆਂ ਨੂੰ ਵੀ।
ਤੇ ਲਓ ਜੀ, ਹੁਣ ਆਪਣੀ shoping ਸੀ ਜਿਹੜੀ ਇੰਨੀ ਕੁ, ਹੁਣ ਥੱਕ ਚੁੱਕੀ ਹਾਂ, ਗੱਲਾਂ ਬਾਤਾਂ ਬਹੁਤ ਹੋ ਗਈਆਂ, ਇੱਥੇ ਕਰਦੇ ਹਾਂ ਵੀਡੀਓ the and. Video ਵਧੀਆ ਲੱਗੀ ਹੋ ਤਾਂ ਲਾਈਕ, ਸ਼ੇਅਰ ਤੇ ਕਮੈਂਟ ਕਰਨਾ। ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਮਿਲਦੇ ਹਾਂ ਨੈਕਸਟ ਟਾਈਮ ਕਿਸੇ ਨਵੀਂ ਵੀਡੀਓ ਦੇ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।